ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਬਿਟਕੋਇਨ ਬਾਰੇ। ਕੱਲ੍ਹ ਆਪਾਂ ਕਮਿਟਮੈਂਟ ਕੀਤੀ ਸੀ ਕਿ ਬਿਟਕੋਇਨ ਦੀ ਵੀਡੀਓ ਆਪਾਂ ਤੁਹਾਡੇ ਲਈ ਬਣਾਵਾਂਗੇ, ਜਿਹਦੇ ਵਿੱਚ ਆਪਾਂ ਇੱਕ ਟਾਈਮ ਡਿਕੋਡ ਕੀਤਾ ਆ ਅਠਵੰਜਾ ਡੇਜ਼ ਦਾ, ਤੇ ਹਰ ਅਠਵੰਜਾ ਡੇਜ਼ ਬਾਅਦ ਬਿਟਕੋਇਨ ਦੇ ਵਿੱਚ ਇੱਕ ਤੇਜ਼ੀ ਦੇਖਣ ਨੂੰ ਮਿਲਦੀ ਹੈ ਤੇ ਇੱਕ ਆਪਾਂ ਨੂੰ ਸ਼ਾਨਦਾਰ ਮੂਵ ਦੇਖਣ ਨੂੰ ਮਿਲਦਾ, ਜਿਹਨੂੰ ਆਪਾਂ ਕੀ ਫੜ ਸਕਦੇ ਹਾਂ, ਮਤਲਬ ਕਿ ਇੱਕ ਪੋਜੀਸ਼ਨ ਟਰੇਡ ਦੀ ਤਰ੍ਹਾਂ। ਤੇ ਉਹਦੇ ਬਾਰੇ ਅੱਜ ਗੱਲ ਕਰਾਂਗੇ। ਇਸ ਟਾਈਮ ਫਰੇਮ ਕਿਵੇਂ ਲਗਾਉਣਾ ਆ, ਕਿਸ ਤਰ੍ਹਾਂ ਲੱਗੇਗਾ, ਉਹ ਆਪਾਂ ਫਿਰ ਕਿਸੇ ਦਿਨ ਮਤਲਬ ਕਿ ਗੱਲ ਕਰਾਂਗੇ, ਇੱਕ ਮਤਲਬ ਵੱਡੀ ਸਕਰੀਨ 'ਤੇ ਵੀਡੀਓ ਬਣਾਵਾਂਗਾ। ਅੱਜ ਮੈਂ ਇਹ ਵੀਡੀਓ ਮੋਬਾਈਲ 'ਤੇ ਬਣਾ ਰਿਹਾ ਕਿਉਂਕਿ ਉਹਦਾ ਰੀਜ਼ਨ ਕੀ ਆ ਕਿ ਕੱਲ੍ਹ ਬਹੁਤ ਤੇਜ਼ ਹਨੇਰੀ ਆਈ ਸੀ ਅਤੇ ਬਿਜਲੀ ਖਰਾਬ ਆ, ਠੀਕ ਹੈ, ਕੋਈ ਵੀ ਸਕਰੀਨ ਨਹੀਂ ਚੱਲ ਰਹੀ। ਅਤੇ ਅੱਜ ਸਾਰਾ ਦਿਨ ਮਤਲਬ ਕਿ ਇਸੇ ਤਰ੍ਹਾਂ ਹੀ ਬਿਜਲੀ ਵਾਲਿਆਂ ਦੀ ਹੈਲਪ ਕਰਨ ਦੇ ਵਿੱਚ ਲੰਘ ਗਿਆ। ਪਹਿਲਾਂ ਬਾਅਦ ਦੇ ਵਿੱਚ ਕੋਈ ਕੰਮ ਸੀ, ਉੱਥੇ ਗਏ, ਅਤੇ ਤਾਂ ਕਰਕੇ ਅਪਡੇਟ ਵੀ ਨਹੀਂ ਕੀਤਾ, ਠੀਕ ਹੈ। ਅਤੇ ਕੱਲ੍ਹ ਨੂੰ ਹੋ ਸਕਦਾ ਕਿ ਬਿਜਲੀ ਚਾਲੂ ਹੋ ਜਾਏ, ਫਿਰ ਆਪਾਂ ਮਤਲਬ ਕਿ ਕੀ ਹੈ ਕਿ ਵੱਡੇ ਟਾਈਮ ਵੱਡੀ ਸਕਰੀਨ 'ਤੇ ਉਹ ਮੈਂ ਡਿਟੇਲ ਨਾਲ ਤੁਹਾਨੂੰ ਦੱਸਾਂਗਾ ਕਿ ਕਿਵੇਂ ਆਪਾਂ ਟਾਈਮ ਫਰੇਮ ਲਗਾਉਣਾ ਹੈ, ਠੀਕ ਹੈ। ਇਹ ਫਿਰ ਮਤਲਬ ਕਿ ਅਠਵੰਜਾ ਡੇਜ਼ ਦਾ ਟਾਈਮ ਹੈ, ਠੀਕ ਹੈ, ਜਿਹੜਾ ਕਿ ਆਪਾਂ ਇੱਥੋਂ ਲੈ ਕੇ ਇਹ ਲਾਈਨਾਂ ਲਗਾਈਆਂ ਹੋਈਆਂ, ਠੀਕ ਹੈ। ਅਤੇ ਇਹਦੇ ਵਿੱਚ ਦੇਖੋ ਅਠਵੰਜਾ ਡੇ ਜਿਵੇਂ ਇੰਡੀਅਨ ਮਾਰਕੀਟ ਦੇ ਵਿੱਚ ਹੁੰਦੇ ਆ, ਅਤੇ ਜੇ ਅਠਵੰਜਾ ਡੇ ਇੰਡੀਅਨ ਮਾਰਕੀਟ ਦੇ ਵਿੱਚ ਜਿਹੜੇ ਪੂਰੇ ਹੋਣਗੇ ਉਹ ਲਗਭਗ ਸੱਤਰ ਪਝੱਤਰ ਦਿਨਾਂ 'ਚ ਹੋਣਗੇ, ਪਰ ਇਹ 'ਚ ਅਠਵੰਜਾ ਡੇ ਅਠਵੰਜਾ ਡੇ ਦੇ ਵਿੱਚ ਹੀ ਪੂਰੇ ਹੋ ਜਾਣਗੇ, ਕਿਉਂਕਿ ਇਹ ਮਾਰਕੀਟ ਹਰ ਰੋਜ਼ ਖੁੱਲ੍ਹਦੀ ਹੈ, ਚੌਵੀ ਘੰਟੇ ਖੁੱਲ੍ਹਦੀ ਹੈ, ਠੀਕ ਹੈ। ਉਹ ਪੰਜ ਦਿਨ ਖੁੱਲ੍ਹਦੀ ਆ ਅਤੇ ਉਹ ਪੰਜ ਦਿਨ ਹੀ ਕਾਊਂਟ ਕੀਤੇ। ਅਤੇ ਇਹ ਜਿਹੜਾ ਆਪਣਾ ਟਾਈਮ ਸਾਈਕਲ ਆਇਆ ਸੀ ਇੰਪੋਰਟਡ, ਇਹ ਦੇਖੋ ਤੁਸੀਂ ਪਿਛਲੀ ਵਾਰੀ ਜਦੋਂ ਇੱਥੋਂ ਆਇਆ ਸੀ ਆਲਮੋਸਟ, ਜਿੱਥੇ ਮੈਂ ਤੁਹਾਨੂੰ ਇਸ ਟਾਈਮ ਸਾਈਕਲ ਤੋਂ ਪਹਿਲਾਂ ਪਿਛਲੀ ਵਾਰੀ ਦੱਸਿਆ ਵੀ ਸੀ ਕਿ ਮਾਰਕੀਟ ਦੇ ਵਿੱਚ ਇੱਕ ਆਲਮੋਸਟ ਪਝੱਤਰ ਹਜ਼ਾਰ ਦੇ ਆਸ-ਪਾਸ ਬਿਟਕੋਇਨ ਲੋ ਮਾਰ ਸਕਦਾ। ਬਹੁਤ ਸਾਰੇ ਵੀਰਾਂ ਨੇ ਕਮੈਂਟ ਕੀਤੀ ਸੀ ਕਿ ਇਹ ਲੱਖ ਤੋਂ ਉੱਤੇ ਜਾਵੇਗਾ, ਇੱਥੇ ਨਹੀਂ ਜਾਵੇਗਾ। ਅਤੇ ਦੇਖ ਸਕਦੇ ਜੋ ਪਝੱਤਰ ਹਜ਼ਾਰ 'ਤੇ ਲੋ ਬਣਿਆ ਸੀ, ਉਹ ਟੈਲੀਗ੍ਰਾਮ 'ਤੇ ਸ਼ਾਇਦ ਅਜੇ ਵੀ ਮੈਸੇਜ ਹੋਵੇਗਾ। ਦੇਖੋ, ਮੈਂ ਕਿਸੇ ਨੂੰ ਵੀ ਮਤਲਬ ਕਿ ਇਹ ਨਹੀਂ ਦਿਖਾਉਣਾ ਚਾਹੁੰਦਾ ਕਿ ਮੇਰਾ ਸਹੀ ਹੁੰਦਾ ਹੈ ਜਾਂ ਮੇਰਾ ਗਲਤ ਹੁੰਦਾ। ਮੈਂ ਜੋ ਮਤਲਬ ਕਿ ਚਾਰਟ ਦੇ ਵਿੱਚ ਮੈਨੂੰ ਲੱਗਦਾ, ਮੈਂ ਉਹ ਤੁਹਾਨੂੰ ਦੱਸਦਾ, ਠੀਕ ਹੈ। ਮੈਂ ਤੁੱਕੇਬਾਜ਼ੀ ਕਦੇ ਨਹੀਂ ਕਰਦਾ। ਹਾਂ, ਗਲਤ ਮੈਂ ਵੀ ਹੁੰਦਾ ਹਾਂ ਅਤੇ ਹਰ ਬੰਦਾ ਟ੍ਰੇਡਿੰਗ ਦੇ ਵਿੱਚ ਗਲਤ ਹੁੰਦਾ, ਠੀਕ ਹੈ। ਅਤੇ ਇਸ ਉਦੋਂ ਇੰਪੋਰਟੈਂਟ ਟਾਈਮ ਸਾਈਕਲ ਸੀ, ਠੀਕ ਹੈ। ਅਤੇ ਇਹ ਉਦੋਂ ਆਪਾਂ ਟਾਈਮ ਫਰੇਮ ਬਾਰੇ ਇਹਦੇ ਵਿੱਚ ਨਹੀਂ ਗੱਲ ਕੀਤੀ ਸੀ, ਕਿਉਂਕਿ ਮੈਂ ਕਾਫੀ ਦਿਨ ਲਗਾ ਕੇ ਤਿਆਰ ਕੀਤਾ ਹੈ, ਦੇਖਿਆ ਪਿੱਛੇ ਬੈਕ ਟੈਸਟ ਕਰਕੇ ਕਿਸ ਤਰ੍ਹਾਂ ਕੰਮ ਕਰਦਾ ਹੈ। ਇਹ 'ਤੇ ਇੱਕ ਇੰਪੋਰਟੈਂਟ ਲੋ ਬਣਿਆ ਅਤੇ ਪਝੱਤਰ ਹਜ਼ਾਰ ਤੋਂ ਆਪਾਂ ਨੂੰ ਆਲਮੋਸਟ ਆਲਮੋਸਟ ਪੱਚੀ ਹਜ਼ਾਰ ਅਤੇ ਦਸ ਪੈਂਤੀ ਹਜ਼ਾਰ ਪੁਆਇੰਟ ਦੀ ਆਪਾਂ ਨੂੰ ਤੇਜ਼ੀ ਦੇਖਣ ਨੂੰ ਮਿਲੀ, ਜੋ ਜਿਹੜੀ ਕਿ ਲਗਭਗ ਆਪਾਂ ਜੇ ਗੱਲ ਕਰੀਏ ਤਾਂ ਆਲਮੋਸਟ ਜੇ ਤੁਸੀਂ ਇੱਥੋਂ ਦਿਨ ਗਿਣੋਗੇ ਤਾਂ ਇਹ ਤੁਹਾਡੇ ਚਾਲੀ ਜਾਂ ਪੰਤਾਲੀ ਦਿਨਾਂ ਦੇ ਵਿੱਚ ਆਪਾਂ ਨੂੰ ਤੇਜ਼ੀ ਦੇਖਣ ਨੂੰ ਮਿਲ ਗਈ। ਹੁਣ ਦੁਬਾਰਾ ਇਹ ਇੰਪੋਰਟੈਂਟ ਟਾਈਮ ਆਇਆ ਸੀ, ਠੀਕ ਹੈ, ਜਿਹੜੀ ਕਿ ਇੰਪੋਰਟੈਂਟ ਟਾਈਮ ਦੀ ਤਰੀਕ ਸੀ ਉਹ ਛੇ ਜੂਨ ਸੀ। ਹੁਣ ਧਿਆਨ ਨਾਲ ਮੇਰੀ ਗੱਲ ਸੁਣਦੇ ਜਾਇਓ। ਛੇ ਜੂਨ ਨੂੰ ਇੱਥੇ ਇੱਕ ਲੋ ਬਣਿਆ, ਉਹ ਤੋਂ ਬਾਅਦ ਇੱਕ ਤੇਜ਼ੀ ਦੇਖਣ ਨੂੰ ਮਿਲੀ। ਉਸ ਤੋਂ ਬਾਅਦ ਮਾਰਕੀਟ ਨੇ ਫਿਰ ਰੈਜ਼ਿਸਟੈਂਸ ਲਿਆ, ਥੱਲੇ ਆਈ। ਪਰ ਧਿਆਨ ਤੁਸੀਂ ਇਹ ਦੇਣਾ ਹੈ ਕਿ ਆਹ ਜਿਹੜਾ ਲੋ ਬਣਿਆ ਸੀ ਇਹਦੇ ਥੱਲੇ ਜਿਹੜਾ ਡੇ ਟਾਈਮ ਫਰੇਮ, ਇਹ ਆਪਾਂ ਡੇ ਟਾਈਮ ਫਰੇਮ ਕੀਤਾ ਹੋਇਆ ਬਿਟਕੋਇਨ ਦਾ, ਉਹ ਕਲੋਜ਼ ਨਹੀਂ ਹੋਇਆ, ਠੀਕ ਹੈ, ਕਲੋਜ਼ ਨਹੀਂ ਹੋਇਆ ਅਤੇ ਇਸ ਕਰਕੇ ਇਹ ਅਜੇ ਵੀ ਐਕਟਿਵ ਹੈ, ਮਤਲਬ ਕਿ ਜਿੱਥੋਂ ਜਿਨ੍ਹਾਂ ਨੇ ਇੱਥੋਂ ਬਾਏ ਕੀਤਾ ਹੋਇਆ ਉਹ ਅਜੇ ਵੀ ਇਸ ਟਰੇਡ ਦੇ ਵਿੱਚ ਬਣੇ ਹੋਏ ਆ। ਹੁਣ ਦੇਖੋ, ਇੱਥੇ ਆਪਾਂ ਦੋ ਤਰ੍ਹਾਂ ਟਰੇਡ ਕਰ ਸਕਦੇ ਹਾਂ, ਦੋ ਤਰੀਕੇ ਨਾਲ ਆਪਾਂ ਟਰੇਡ ਕਰ ਸਕਦੇ ਹਾਂ।
ਪਹਿਲਾ ਤਰੀਕਾ ਤਾਂ ਇਹ ਹੈ ਕਿ ਇਹਦੇ ਉੱਤੇ ਆਪਣਾ ਡੇ ਟਾਈਮ ਫਰੇਮ 'ਤੇ ਕੈਂਡਲ ਕਲੋਜ਼ ਹੋਵੇ। ਇਹ ਜਿਹੜਾ ਆਪਣਾ ਹਾਈ ਬਣਦਾ, ਉਹ ਹਾਈ ਮੈਂ ਤੁਹਾਨੂੰ ਦੱਸ ਦੇਣਾ ਆ। ਹਾਈ ਹੈਗਾ ਆਪਣਾ ਇੱਕ ਲੱਖ ਦਸ ਹਜ਼ਾਰ ਪੰਜ ਸੌ ਚੌਂਹਠ ਪੁਆਇੰਟ ਛਿਹੱਤਰ, ਪੰਜ ਸੌ ਪੈਂਹਠ ਲਗਾ ਲਓ। ਇੱਕ ਲੱਖ ਦਸ ਹਜ਼ਾਰ ਪੰਜ ਸੌ ਪੈਂਹਠ ਦੇ ਉੱਤੇ ਇਹਦਾ day time frame candle close ਹੋ ਜਾਵੇ। ਉਸ ਤੋਂ ਬਾਅਦ ਆਪਾਂ ਮਤਲਬ ਕਿ ਐਂਟਰੀ ਕਰਾਂਗੇ ਅਤੇ ਜੋ ਕੈਂਡਲ ਕਲੋਜ਼ ਹੋਵੇਗਾ, ਉਹਦੇ ਲੋ 'ਤੇ ਹੀ ਐਸ ਐਲ ਲਗਾਵਾਂਗੇ। ਇਹ ਹੋਵੇਗਾ ਥੋੜ੍ਹਾ ਜਿਹਾ ਸੇਫ ਤਰੀਕਾ। ਅਤੇ ਟਾਰਗੇਟ ਕੀ ਹੋਵੇਗਾ ਆਪਣਾ? ਇੱਕ ਲੱਖ ਪੰਦਰਾਂ ਹਜ਼ਾਰ ਪੰਜ ਸੌ ਪਚਵੰਜਾ। ਕਿਉਂ ਹੋਵੇਗਾ? ਕਿਉਂਕਿ ਉਹ ਇੱਕ ਫਿਬੋਨਾਚੀ ਰੇਸ਼ੀਓ ਆ। ਉਸ ਤੋਂ ਬਾਅਦ ਆ ਕੰਟੀਨਿਊ ਕਰਦਾ ਆ ਅਤੇ ਆਪਾਂ ਹੋਰ ਕਰ ਸਕਦੇ ਹਾਂ, ਪਰ ਪੰਜ ਪੰਜ ਹਜ਼ਾਰ ਪੁਆਇੰਟ ਆਲਮੋਸਟ ਇੱਥੇ ਬਣ ਜਾਂਦਾ ਹੈ, ਠੀਕ ਹੈ। ਇਹ ਆਪਣਾ ਹੋਵੇਗਾ ਟਾਰਗੇਟ, ਸਟਾਪ ਲੋਸ ਉਸੇ ਕੈਂਡਲ ਦੇ ਥੱਲੇ ਲਗਾਵਾਂਗੇ। ਦੂਜਾ ਜਿਹੜਾ ਆਪਣਾ ਤਰੀਕਾ ਆ, ਜਿਹੜਾ ਥੋੜ੍ਹਾ ਜਿਹਾ ਰਿਸਕੀ ਹੈ, ਜਿਹਦੇ ਵਿੱਚ ਮਤਲਬ ਕਿ ਸਟਾਪ ਲੋਸ ਹਿੱਟ ਹੋਣ ਦੇ ਚਾਂਸਸ ਵੱਧ ਰਹਿਣਗੇ। ਸੇਫ ਲਈ ਇਹਦੇ ਉੱਤੇ ਡੇ ਟਾਈਮ ਫਰੇਮ ਕਲੋਜ਼ ਹੋਣ ਦਿਓ। ਡੇ ਟਾਈਮ ਫਰੇਮ ਦਾ ਕੈਂਡਲ ਇਹਦੇ ਵਿੱਚ ਇੰਡੀਅਨ ਟਾਈਮ ਦੇ ਅਕੋਰਡਿੰਗ ਛੇ ਵਜੇ ਤੋਂ ਲੈ ਕੇ ਸਾਢੇ ਛੇ ਦੇ ਵਿੱਚ ਤੁਸੀਂ ਦੇਖਣਾ, ਉੱਥੇ ਕਲੋਜ਼ ਹੁੰਦਾ ਹੈ, ਠੀਕ ਹੈ। ਉੱਥੇ ਤੁਹਾਨੂੰ ਪਤਾ ਚੱਲ ਜਾਵੇਗਾ ਮਾਰਨਿੰਗ ਦੇ ਵਿੱਚ, ਠੀਕ ਹੈ, ਅਤੇ ਉੱਥੇ ਤੁਸੀਂ ਦੇਖ ਸਕਦੇ ਜੋ। ਅਤੇ ਦੂਜਾ ਜਿਹੜਾ ਤਰੀਕਾ ਹੈ, ਉਹਦੇ ਲਈ ਆਪਾਂ ਕੀ ਕਰਨਾ ਹੈ ਕਿ ਉਹਦੇ ਵਾਸਤੇ ਆਪਾਂ ਇਹ ਜਿਹੜਾ ਪੂਰਾ ਮਤਲਬ ਕਿ ਇੱਥੋਂ ਆਇਆ, ਇਹਦਾ ਆਪਾਂ ਥਰਟੀ ਏਟ ਪਰਸੈਂਟ ਦੇ ਆਸ-ਪਾਸ ਲਵਾਂਗੇ, ਜੋ ਕਿ ਇੱਕ ਲੱਖ ਚਾਰ ਹਜ਼ਾਰ ਦੇ ਆਸ-ਪਾਸ ਬਣਦਾ ਹੈ। ਜੇ ਇੱਥੇ ਆ ਜਾਂਦੀ ਹੈ ਤਾਂ ਇੱਥੋਂ ਵੀ ਆਪਾਂ ਬਾਏ ਕਰ ਸਕਦੇ ਹਾਂ ਇੱਕ ਲੱਖ ਚਾਰ ਹਜ਼ਾਰ ਸੱਤ ਸੌ ਇਕਾਨਵੇਂ, ਇੱਕ ਲੱਖ ਚਾਰ ਹਜ਼ਾਰ ਅੱਠ ਸੌ ਦੇ ਆਸ-ਪਾਸ। ਇੱਥੇ ਆਪਾਂ ਹੋਰੀਜੈਂਟਲ ਲਾਈਨ ਲਗਾ ਸਕਦੇ ਹਾਂ। ਇੱਥੇ ਆਉਣ 'ਤੇ ਬੁਲਿਸ਼ ਕੈਂਡਲ ਬਣਨ ਦੇਵੋ। ਕਿਹੜੇ ਟਾਈਮ ਫਰੇਮ 'ਤੇ ਬੁਲਿਸ਼ ਕੈਂਡਲ ਬਣਨਾ ਚਾਹੀਦਾ ਹੈ? ਡੇ ਟਾਈਮ ਫਰੇਮ 'ਤੇ, ਠੀਕ ਹੈ। ਡੇ ਟਾਈਮ ਫਰੇਮ 'ਤੇ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਆਪਾਂ ਇਹ ਪੋਜੀਸ਼ਨ ਟਰੇਡ ਕਰਾਂਗੇ, ਉਸੇ ਦਾ ਹੀ ਆਪਾਂ ਸਟਾਪ ਲੋਸ ਲਗਾਵਾਂਗੇ ਜੇ ਇੱਥੇ ਬੁਲਿਸ਼ ਕੈਂਡਲ ਬਣ ਜਾਂਦਾ ਹੈ ਤਾਂ। ਅਤੇ ਬਾਕੀ ਸੇਫ ਲਈ ਉੱਤੇ ਦੱਸ ਦਿੱਤਾ ਅਤੇ ਇਹ ਰਿਸਕੀ ਹੈ। ਅਤੇ ਹੁਣ ਇਹ ਤਾਂ ਹੋ ਗਿਆ ਮਤਲਬ ਕਿ ਆਪਣਾ ਟਰੇਡ ਪਲਾਨ। ਅਪਸਾਈਡ ਨੂੰ ਆਪਾਂ ਟਰੇਡ ਕਰਨੀ ਹੈ, ਇਹਦੇ ਵਿੱਚ ਸੈੱਲ ਸੁਲ ਕੋਈ ਨਹੀਂ ਕਰਨਾ, ਬਾਏ ਕਰਨਾ ਆ ਅਤੇ ਕਰਨਾ ਆਪਾਂ ਪੋਜੀਸ਼ਨ ਲਈ, ਮਤਲਬ ਕਿ ਆਪਾਂ ਇੱਕ ਦੋ ਦਿਨ ਹੋਲਡ ਰੱਖ ਸਕਦੇ ਹਾਂ, ਕਿਉਂਕਿ ਵੈਸੇ ਤੇਜ਼ੀ ਨਾਲ ਜੇ ਮੂਵ ਆਏ ਤਾਂ ਇੱਕ ਦਿਨ ਦੇ ਵਿੱਚ ਵੀ ਪੰਜ ਹਜ਼ਾਰ ਪੁਆਇੰਟ ਮੂਵ ਕਰ ਜਾਂਦਾ ਹੈ। ਅਤੇ ਉਸ ਤੋਂ ਬਾਅਦ ਜੋ ਨੈਕਸਟ ਟਾਈਮ ਸਾਈਕਲ ਆਵੇਗਾ, ਜੇ ਮਤਲਬ ਕਿ ਇੱਥੇ ਟਰੇਡ ਬਣਦੀ ਨਹੀਂ ਆਪਣੀ, ਠੀਕ ਹੈ, ਉਹ ਆਵੇਗਾ ਤਿੰਨ ਅਗਸਤ ਨੂੰ, ਫਿਰ ਉਦੋਂ ਤਾਂ ਆਪਾਂ ਨੂੰ ਤੇਜ਼ੀ ਦੇਖਣ ਨੂੰ ਮਿਲ ਹੀ ਜਾਵੇਗੀ। ਇਹ ਇਹਦੇ ਵਿੱਚ ਗੱਲ ਹੋ ਗਈ ਪੋਜੀਸ਼ਨ ਟਰੇਡ ਦੀ। ਬਾਕੀ ਨਾਰਮਲ ਟਰੇਡ ਮੈਂ ਫਿਲਹਾਲ ਇਹਦੇ ਵਿੱਚ ਟਾਈਮ ਨਹੀਂ ਲੱਗਦਾ, ਤਾਂ ਕਰਕੇ ਅਪਡੇਟ ਨਹੀਂ ਕਰਦਾ ਅਤੇ ਮੈਂ ਵੀ ਨਹੀਂ ਕਰ ਰਿਹਾ, ਠੀਕ ਹੈ। ਅਤੇ ਇਹ ਜ਼ਰੂਰ ਕਰਾਂਗੇ ਆਪਾਂ, ਕਿਉਂਕਿ ਇੱਕ ਤਾਂ ਆਪਾਂ ਇਹ ਡੇ ਟਾਈਮ ਫਰੇਮ ਦੇ ਹਿਸਾਬ ਨਾਲ ਕਰਨੀ ਹੈ ਅਤੇ ਉਹਦੇ ਨਾਲ ਕੀ ਹੁੰਦਾ ਕਿ ਮਾਰਨਿੰਗ ਦੇ ਵਿੱਚ ਦੇਖ ਕੇ ਆਪਾਂ ਆਪਣੀ ਟਰੇਡ ਲਗਾ ਸਕਦੇ ਹਾਂ ਅਤੇ ਉਸ ਤੋਂ ਬਾਅਦ ਆਪਾਂ ਨੂੰ ਦੇਖਣ ਦੀ ਲੋੜ ਨਹੀਂ, ਸਿਸਟਮ ਦੇ ਵਿੱਚ ਸਟਾਪ ਲੋਸ ਲਗਾ ਸਕਦੇ ਹਾਂ ਅਤੇ ਉਸ ਨੂੰ ਹੋਲਡ ਕਰ ਸਕਦੇ ਹਾਂ, ਠੀਕ ਹੈ। ਬਾਕੀ ਜੇ ਕੋਈ ਕਿਸੇ ਦਾ ਕੁਐਸਚਨ ਹੋਇਆ, ਕਮੈਂਟ ਕਰਕੇ ਪੁੱਛ ਸਕਦੇ ਜੋ। ਟੈਲੀਗ੍ਰਾਮ ਜੁਆਇਨ ਕਰ ਸਕਦੇ ਜੋ ਤੁਸੀਂ, ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈਗਾ ਥੱਲੇ ਵੀਡੀਓ ਦੇ ਵਿੱਚ, ਕਿਉਂਕਿ ਉੱਥੇ ਆਪਾਂ ਤੁਹਾਨੂੰ ਦੱਸ ਦੇਵਾਂਗੇ ਜਦੋਂ ਵੀ ਕੋਈ ਸੈਟਅਪ ਬਣਦਾ ਹੈ ਤਾਂ, ਠੀਕ ਹੈ। ਅਤੇ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ। ਇੰਡੀਅਨ ਮਾਰਕੀਟ ਦੀ ਮਾਰਕੀਟ ਦੀ ਵੀਡੀਓ ਵੀ ਜ਼ਰੂਰ ਬਣਾਵਾਂਗੇ, ਠੀਕ ਹੈ, ਮਾਰਨਿੰਗ ਦੇ ਵਿੱਚ। ਧੰਨਵਾਦ।